ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਅਬਰੋਡ, ਜਿਵੇਂ ਯੂਕੇ, ਯੂਐਸ, ਕੈਨੇਡਾ ਜਾਂ ਫਿਰ ਜਰਮਨੀ, ਤਾਂ ਥਿਕਸ ਲੈ ਕੇ ਆਇਆ ਤੁਹਾਡੇ ਲਈ ਇੱਕ ਬਹੁਤ ਹੀ ਸੁਨਹਿਰੀ ਮੌਕਾ। First time ever in Rajpura, ten plus international university ਦੇ ਐਕਸਪਰਟ ਹੋਣਗੇ ਥਿਕਸ ਵਿੱਚ, ਜੋ ਤੁਹਾਨੂੰ ਗਾਈਡ ਕਰਨਗੇ ਕੋਰਸ ਤੋਂ ਲੈ ਕੇ ਵੀਜ਼ਾ ਤੱਕ, ਜੋ ਤੁਹਾਡੇ ਸਾਰੇ ਡਾਊਟਸ ਕਲੀਅਰ ਕਰਨਗੇ ਤੇ ਤੁਹਾਡੀ ਪ੍ਰੋਫਾਈਲ ਨੂੰ ਔਨ the spot assess ਕਰਨਗੇ। ਸਭ ਕੁਝ ਇੱਕ ਹੀ ਜਗ੍ਹਾ ਤੇ ਇੱਕ ਹੀ। ਤੇ ਇੱਕ ਹੋਰ ਗੱਲ, ਜੋ ਵੀ ਸਟੂਡੈਂਟ ਉਸ ਦਿਨ ਰਿਟੇਨ ਹੋਏਗਾ, ਥਿਕਸ ਉਹਨਾਂ ਤੋਂ ਕੋਈ ਵੀ ਪ੍ਰੋਸੈਸਿੰਗ ਫੀਸ ਚਾਰਜ ਨਹੀਂ ਕਰੇਗਾ। ਜੀ ਬਿਲਕੁਲ ਸਹੀ ਸੁਣਿਆ, ਨੋ ਪ੍ਰੋਸੈਸਿੰਗ ਫੀ। ਵਧੇਰੀ ਜਾਣਕਾਰੀ ਲਈ ਵਿਜ਼ਿਟ ਕਰੋ ਥਿਕਸ ਇਮੀਗ੍ਰੇਸ਼ਨ ਜਾਂ ਫਿਰ ਕਾਲ ਕਰੋ ਨੀਚੇ ਦਿੱਤੇ ਗਏ ਨੰਬਰਾਂ ਤੇ।
ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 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 ਪੰਜਾਬ ਪੁਲਿਸ ਮੁਰਦਾਬਾਦ। ਬੰਦ ਕਰੋ ਦਲਿਤਾਂ ਤੇ ਅਤਿਆਚਾਰ, ਬੰਦ ਕਰੋ, ਬੰਦ ਕਰੋ, ਬੰਦ ਕਰੋ। ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ।
ਤੇ ਕੀ ਕੀ ਗੱਲ ਹੋਈ ਸੀ ਉਦੋਂ?
ਰਾਤ ਨੂੰ ਆਏ ਜੀ ਬੰਦੇ।
ਕਿਹੜੀ ਤਰੀਕ ਨੂੰ?
ਵੀਹ ਪੱਚੀ ਸੱਤ ਤਰੀਕ ਦੀ, ਸੱਤ ਤਰੀਕ ਦੀ।
ਠੀਕ ਹੈ।
ਇੱਕ ਡੇਢ ਵਜੇ ਆਏ ਜੀ।
ਅੱਛਾ।
ਅਸੀਂ ਸੁੱਤੇ ਪਏ, ਦਰਵਾਜ਼ਾ ਤੋੜਦਾ ਜੀ ਸਾਡਾ। ਜਸਪ੍ਰੀਤ ਨੂੰ ਵੀ ਫੜਿਆ, ਮੈਨੂੰ ਵੀ ਫੜਿਆ, ਮੇਰੀ ਬੇਟੀ ਨੂੰ ਵੀ ਫੜਿਆ ਇਹਨਾਂ ਨੇ। ਫਿਰ ਗੁਆਂਢੀਆਂ ਨੂੰ ਰੌਲਾ ਪੈ ਗਿਆ, ਪਤਾ ਲੱਗਾ ਜੀ ਸਾਨੂੰ ਲੈ ਜਾਣ ਲੱਗ ਰਹੇ, ਹੱਥਕੜੀਆਂ ਲਾ ਲਈਆਂ, ਬੇਟੇ ਕਾ ਵੀ ਲਾਈਆਂ, ਉਹ ਕੁੱਟਿਆ ਵੀ, ਅਸੀਂ ਵੀ ਕੁੱਟੀਆਂ ਜੀ, ਧਮਕੀਆਂ ਮਾਰੀਆਂ ਜੀ ਇਹਨਾਂ ਨੇ ਵੀ ਤੁਹਾਨੂੰ ਲੈ ਜਾਂਗੇ। ਸਾਨੂੰ ਪੁੱਛਿਆ ਵੀ ਹਾਂ ਦੱਸੋ ਕਿਆ ਗੱਲ ਆ, ਕੋਈ ਗੱਲ ਤਾਂ ਹੋਣੀ ਚਾਹੀਦੀ ਹੈ, ਵਿਕਾਸ ਵਾਸਤੇ ਲੈ ਜਾਣਾ। ਕਰੇ ਪਟਿਆਲਾ ਪਤਾ ਲੱਗੇਗਾ ਤੁਹਾਨੂੰ। ਫਿਰ ਸਾਨੂੰ ਕੋਈ ਪਤਾ ਨਹੀਂ ਲੱਗਿਆ ਜੀ।
ਹੁਣ ਪੁਲਿਸ ਵਾਲੇ ਸੀਗੇ ਜਾਂ ਕੌਣ?
ਫਿਰ ਗੋ- ਪਤਾ ਨਹੀਂ ਜੀ ਮੈਨੂੰ ਪੁਲਿਸ ਵਾਲੇ ਕੋ ਕੌਣ ਜੀ।
ਤੁਸੀਂ ਤਾਂ ਤੁਸੀਂ ਪੁੱਛਿਆ ਉਹਨਾਂ ਨੂੰ?
ਬਿਨਾਂ ਵਰਦੀ ਸੀ ਜਾਂ ਵਰਦੀ ਸੀਗੇ?
ਬ- ਵਰਦੀਆਂ ਵਾਲੇ ਵੀ ਤੇ ਦੋ ਤਿੰਨ ਦੋ ਤਿੰਨ ਇਤਰੀ ਦੇ ਕਾਫੀ ਦੂਈ ਕੱਪੜਿਆਂ ਵਾਲੇ ਸਾਦੇ।
ਦੱਸਿਆ ਉਹਨਾਂ ਨੇ ਕਿਉਂ ਲੈ ਕੇ ਜਾ ਰਹੇ ਹੈ?
ਨਹੀਂ ਜੀ, ਕੁਛ ਨਹੀਂ ਦੱਸਿਆ। ਬੇਟੇ ਨੇ ਪੁੱਛਿਆ, ਉਹਨੂੰ ਵੀ ਨੀ ਦੱਸਿਆ, ਸਾਨੂੰ ਵੀ ਨੀ ਦੱਸਿਆ, ਕੁਛ ਨਹੀਂ ਦੱਸਿਆ। ਕਰੇ ਪਟਿਆਲਾ ਪਤਾ ਲੱਗ ਜੇਗਾ।
ਨਹੀਂ, ਫਿਰ ਬਾਅਦ 'ਚ ਤੁਹਾਨੂੰ ਕੀ ਪਤਾ ਲੱਗਿਆ ਜਦੋਂ ਇਹ ਅਹ, ਪਤਾ ਲੱਗਿਆ?
ਇਹ ਤਾਂ ਖਬਰਾਂ 'ਚ ਦੇਖਿਆ ਜੀ ਇਹਨਾਂ ਨੇ।
ਅਸੀਂ ਤਾਂ ਨਿਊਜ਼ 'ਚ ਦੇਖਿਆ ਜੀ।
ਕੀ ਪਤਾ ਲੱਗਿਆ ਖਬਰਾਂ 'ਚ?
ਵੀ ਕਤਲ ਹੋ ਗਿਆ ਜੀ ਜਸਪ੍ਰੀਤ ਦਾ, ਇਸ ਤਰ੍ਹਾਂ ਖਬਰ ਆਈ। ਮੈਂ ਤਾਂ ਦੇਖਿਆ ਨਹੀਂ, ਇਹਨਾਂ ਨੇ ਦੇਖਿਆ ਜੀ।
ਨਹੀਂ, ਫਿਰ ਤੁਸੀਂ ਪੁੱਛਿਆ ਨਹੀਂ ਕਿਸੇ ਪੁਲਿਸ ਅਧਿਕਾਰੀ ਤੋਂ ਵੀ ਤੁਸੀਂ ਸਾਡੇ ਬੱਚੇ ਲੈ ਗਏ ਸੀਗੇ, ਕੋਈ ਤੁਹਾਨੂੰ ਲਿਖਾਇਆ ਹੋਵੇ ਅਸੀਂ ਲੈ ਚੱਲੇ ਹਾਂ, ਕਿਤੇ ਲੈ ਚੱਲੇ ਹਾਂ, ਕੋਈ ਗੱਲਬਾਤ ਨਹੀਂ?
ਨਾ ਜੀ, ਦੱਸਿਆ ਹੀ ਨਹੀਂ ਹੈ ਜੀ ਕਿਸੇ ਨੇ।
ਪੜੋਸੀ ਕਿਸੇ ਤੋਂ ਸਾਈਨ
ਪੜੋਸੀਆਂ ਨੇ ਸਾਰੇ, ਮੇਰੇ ਸਹੁਰਾ ਤਾਂ ਜੀ ਸਾਰੇ, ਮੇਰੇ ਦਿਓਰ ਜੇਠ ਸਾਰੇ ਇਕੱਠੇ ਹੋ ਗਏ ਜੀ। ਇਹਨਾਂ ਨੇ ਸਾਨੂੰ ਛਡਾ ਲਿਆ ਜੀ, ਬੇਟੇ ਨੂੰ ਲੈ ਗਏ ਜੀ।
ਹੁਣ ਹੁਣ ਤੁਹਾਡੀ ਕੀ ਡਿਮਾਂਡ ਹੈ ਫਿਰ?
ਸਾਡੀ ਤਾਂ ਡਿਮਾਂਡ ਹੈ ਜੀ ਇਨਸਾਫ ਲਈ।
ਡੈਡ ਬੋਡੀ ਮਿਲ ਗਈ ਤੁਹਾਨੂੰ?
ਨਹੀਂ।
ਅੱਜ
ਐਡਵੋਕੇਟ ਰਾਜਪੁਰਾ ਜੀ, ਮੈਂ ਬਹੁਜਨ ਸਮਾਜ ਪਾਰਟੀ ਹਲਕਾ ਘਨੌਰ ਦਾ ਕੋਆਰਡੀਨੇਟਰ ਹਾਂ। ਜਦੋਂ ਸਾਨੂੰ ਕੱਲ੍ਹ ਇਸ ਘਟਨਾ ਬਾਰੇ ਪਤਾ ਲੱਗਿਆ, ਮੈਂ ਤੁਰੰਤ ਜੋ ਜਸਪ੍ਰੀਤ ਸਿੰਘ ਦਾ ਮੁੱਠਭੇੜ ਦੇ ਵਿੱਚ ਅਬੋਹਰ ਦੇ ਐਸ ਐਚ ਓ ਅਤੇ ਐਸ ਐਸ ਪੀ ਗੁਰਮੀਤ ਸਿੰਘ ਫਾਜ਼ਿਲਕਾ ਨੇ, ਮੈਂ ਸਮਝਦਾ, ਕਤਲ ਕੀਤਾ, ਉਸ ਦਾ ਜਦੋਂ ਟੀਵੀ ਤੇ ਖਬਰ ਆਈ, ਇਹ ਸਾਰੇ ਇਲਾਕੇ 'ਚ ਫੈਲੀ, ਤਾਂ ਮੈਨੂੰ ਉਸ ਪਿੰਡ ਦੇ ਵਿੱਚ ਜਾਣ ਦਾ ਮੌਕਾ ਮਿਲਿਆ।
ਕਿਸ ਕਿਸ ਘਟਨਾ ਬਾਰੇ ਮੈਨੂੰ ਘਟਨਾ ਦੱਸੋ।
ਉੱਥੇ ਸੀਸੀਟੀਵੀ ਕੈਮਰੇ ਅਸੀਂ ਦੇਖੇ। ਅੱਠ ਤਰੀਕ ਦੀ ਰਾਤ ਨੂੰ ਦੋ ਵਜੇ ਦੇ ਕਰੀਬ ਇਹ ਵੀਹ ਪੱਚੀ ਬੰਦੇ ਅਣਪਛਾਤੇ ਵਿਅਕਤੀ ਵਿਅਕਤੀ ਸੀ, ਪੰਜ ਛੇ ਜਿਪਸੀਆਂ ਲੈ ਕੇ ਉੱਥੇ ਜਾ ਕੇ ਉਹ ਬੱਚੇ ਨੂੰ ਕਿਡਨੈਪ ਕਰ ਲਿਆ, ਜਸਪ੍ਰੀਤ ਪੁੱਤਰ ਹਰਜੀਤ ਸਿੰਘ ਨੂੰ। ਉਹ ਸਾਰੀ ਮਤਲਬ ਅਸੀਂ ਵੀਡੀਓ ਕੈਮਰੇ, ਸੀਸੀਟੀਵੀ ਕੈਮਰੇ 'ਚ ਗੱਲ ਦੇਖੀ। ਉਸ ਤੋਂ ਬਾਅਦ ਅਸੀਂ ਐਸਐਚਓ ਗੱਲ ਸੰਬੰਧ ਕੀਤਾ ਵੀ ਤੁਸੀਂ ਇੱਥੇ ਪਿੰਡ 'ਚ ਆਓ। ਉਹਨਾਂ ਨੇ ਕੋਈ ਕਾਰਵਾਈ ਕਰਨ ਤੋਂ ਜਵਾਬ ਦੇ ਦਿਆ, ਕਹਿੰਦਾ ਤੁਸੀਂ ਅਬੋਹਰ ਜਾਓ। ਮੈਂ ਕਿਹਾ ਅਬੋਹਰ ਤਾਂ ਜਾ ਕੇ ਸਾਡੇ ਦੋ ਬੱਚੇ, ਪਤਾ ਲੱਗਿਆ ਵੀ ਪਹਿਲਾਂ ਦੋ ਬੰਦੇ ਮਾਰ ਜੇ, ਹੋਰ ਤੁਸੀਂ ਕਿੰਨਾ ਕੁ ਨੂੰ ਮਰਾਏਂਗੇ? ਮਤਲਬ ਮੇਰਾ ਕਹਿਣ ਤੋਂ ਇਹ ਆ ਵੀ ਇਹ ਸਾਰਾ ਪਿੰਡ ਡਰਿਆ ਹੋਇਆ, ਬਹੁਤ ਕੁਝ ਵੀ ਹੋ ਸਕਦਾ ਪਿੰਡ ਦੇ ਵਿੱਚ, ਐਸੀ ਮੰਦਭਾਗੀ ਘਟਨਾ ਨਹੀਂ ਹੋਣੀ ਚਾਹੀਦੀ। ਤੇ ਸੈਕੰਡਲੀ, ਪੁਲਿਸ ਨੂੰ ਕੋਈ ਹੱਕ ਨਹੀਂ ਹੈ ਵੀ ਉਹ ਲੋਕਾਂ ਨੂੰ ਗੋਲੀਆਂ ਦੇ ਨਾਲ ਮਾਰੇ। ਇਹ ਸਰਕਾਰੀ ਟੈਰਰਿਜ਼ਮ ਹੈ। ਕਾਨੂੰਨ ਬਣਿਆ ਹੈ ਇਸ ਵਾਸਤੇ ਆ ਵੀ ਕਾਨੂੰਨ ਦੇ ਜ਼ਰੀਏ ਤੁਸੀਂ ਸਜ਼ਾ ਦਿਓ। ਮੈਂ ਵਕੀਲ ਹਾਂ, ਨਾ ਪਿੰਡ ਦੇ ਸਰਪੰਚ ਨੂੰ ਇਤਲਾਹ ਦਿੱਤੀ ਆ, ਨਾ ਕਿਸੇ ਪੰਚ ਨੂੰ ਦਿੱਤੀ ਆ, ਬਲਕਿ ਪੜੋਸੀ ਇਹ ਬੀਬੀਆਂ, ਉਹਦੀ ਭੈਣ ਨੂੰ, ਮਾਂ ਨੂੰ, ਉਹਨਾਂ ਨੂੰ ਵੀ ਜ਼ਬਰਦਸਤੀ ਇਹ ਮਾਰਨਾ ਚਾਹੁੰਦੇ ਸੀ, ਕਿਤੇ ਲਿਜਾ ਕੇ ਸਿੱਟ ਦਿੰਦੇ ਨਹਿਰ ਮਾ, ਕੌਣ ਪੁੱਛਦਾ? ਤਾਂ ਮੇਰਾ ਕਹਿਣ ਤੋਂ ਭਾਵ ਇਹ ਆ ਵੀ ਇਹ ਬਹੁਤ ਮੰਦਭਾਗੀ ਘਟਨਾ ਹੋਈ ਆ। ਇਹ ਜਿਹੜੀ ਪੁਲਿਸ ਕਸਟਡੀ ਦੇ ਵਿੱਚ ਡੈਥ ਹੋਈ ਆ, ਇਸ ਦੀ ਪੁਲਿਸ ਦੇ ਖਿਲਾਫ ਅਸੀਂ ਮਾਨਯੋਗ ਗਵਰਨਰ ਨੂੰ ਬੇਨਤੀ ਕਰਦੇ ਹਾਂ ਐਸਡੀਐਮ ਦੇ ਰਾਹੀਂ ਵੀ ਇੱਕ ਸੌ ਤਿੰਨ ਐਫ ਆਈ ਧਾਰਾ ਤੇ ਇੱਕ ਸੌ ਤਿੰਨ ਦੇ ਤਹਿਤ ਮੁਕੱਦਮਾ ਦਰਜ ਹੋਣਾ ਚਾਹੀਦਾ।
ਬੀ ਐਨ ਐਸ ਇੱਕ ਸੌ ਤਿੰਨ।
ਹਾਂਜੀ, ਬੀ ਐਨ ਐਸ ਐਕਟ। ਤੋ ਸੈਕੰਡਲੀ, ਉੱਚ ਪੱਧਰੀ ਇਨਕੁਆਰੀ ਹੋਵੇ, ਇਹ ਬੰਦਿਆਂ ਨੂੰ ਮਤਲਬ S C S T act ਵੀ ਲੱਗਣਾ ਚਾਹੀਦਾ, ਕਿਉਂਕਿ ਪੰਜਾਬ ਪੁਲਿਸ ਹੈ ਦੋਹਰੇ ਮਾਪਦੰਡ ਅਪਣਾ ਰਹੀ ਆ। ਜੇ ਕੋਈ ਅਮੀਰ ਆਦਮੀ ਆ, ਉਹਦੇ ਅਲੱਗ ਮਾਪਦੰਡ ਹੈ, ਜੇ ਗਰੀਬ ਆਦਮੀ ਹੈ, ਵਾਲਮੀਕੀ ਪਰਿਵਾਰ ਦੇ ਲੋਕ ਹੈ, ਇਹਨਾਂ ਦੀ ਕੋਈ ਗੱਲ ਨਹੀਂ ਸੁਣਦਾ। ਸਿਪਾਹੀ ਤਾਂ ਗੱਲ ਸੁਣਨ ਨੂੰ ਤਿਆਰ ਨਹੀਂ ਹੈ, ਐਸਐਚਓ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਤਾਂ ਮੇਰਾ ਕਹਿਣ ਤੋਂ ਭਾਵ ਹੈ, ਜੇਕਰ ਇਹਨਾਂ ਦੀ ਕੋਈ ਗੱਲ ਨਹੀਂ ਸੁਣੇਗਾ, ਬਹੁਜਨ ਸਮਾਜ ਪਾਰਟੀ ਇਹਨਾਂ ਦੀ ਗੱਲ ਸੁਣੇਗੀ ਔਰ ਵੱਡੇ ਪੈਮਾਨੇ ਤੇ ਅਸੀਂ ਜੱਦੋ-ਜਹਿਦ ਕਰਾਂਗੇ, ਲੜਾਈ ਲੜਾਂਗੇ, ਆਪਣੇ ਹੱਕਾਂ ਦੀ ਲੜਾਈ ਲੜਾਂਗੇ।
ਤੁਸੀਂ ਮੈਮੋਰੈਂਡਮ ਦੇ ਰਹੇ ਹੋ, ਕਿਹੜੀਆਂ ਕਿਹੜੀਆਂ ਮੰਗਾਂ ਤੁਸੀਂ ਇੱਥੇ ਕਰ?
ਸਾਡੀ ਮੰਗ ਇਹ ਆ, ਐਸਐਸਪੀ ਫਾਜ਼ਿਲਕਾ, ਐਸਐਚਓ ਅਬੋਹਰ ਅਤੇ ਉਸਕੀ ਟੀਮ ਦੇ ਖਿਲਾਫ ਮੁਕੱਦਮਾ ਅਧੀ ਮੁਕੱਦਮਾ ਦਰਜ ਹੋਣਾ ਚਾਹੀਦਾ। ਇੱਕ ਸੌ ਤਿੰਨ F I B N S act ਦੇ ਤਹਿਤ ਕਤਲ ਦਾ ਕੇਸ ਬਣਦਾ। ਸਾਨੂੰ ਨਹੀਂ ਪਤਾ, ਉਹ ਤਾਂ ਜੋ ਮਰਜ਼ੀ ਕਹੀ ਜਾਣ, ਮਰਿਆ ਤਾਂ ਉਹਨਾਂ ਦੀ ਹਿਰਾਸਤ ਦੇ ਵਿੱਚ, ਕਿਵੇਂ ਮਾਰਿਆ ਕਿਵੇਂ ਨਹੀਂ ਮਾਰਿਆ ਉਹ ਤਾਂ ਉਹਨਾਂ ਨੂੰ ਪਤਾ, ਉਹ ਆਪ ਦੱਸਣਗੇ। ਨੰਬਰ ਦੋ, ਸੀਬੀਆਈ ਦੀ ਇਨਕੁਆਇਰੀ ਹੋਵੇ। ਨੰਬਰ ਤਿੰਨ, ਪੀਜੀਆਈ ਤੋਂ ਇਸ ਦਾ ਦੁਬਾਰਾ ਜੇ ਪੋਸਟਮਾਰਟਮ ਹੋ ਗਿਆ ਵੱਖਰੀ ਗੱਲ ਹੈ, ਪੀਜੀਆਈ ਦੇ ਵਿੱਚ ਇਹਦਾ ਪੋਸਟਮਾਰਟਮ ਹੋਵੇ। ਲਾਸ਼ ਇੱਥੇ ਆਣੀ ਚਾਹੀਦੀ, ਅਸੀਂ ਲਾਸ਼ ਲੈਣ ਵੀ ਨਹੀਂ ਜਾਂਦੇ ਹਾਂ।
ਜੇ ਅ, ਤੁਹਾਡੀ ਜਿਹੜੀ ਡਿਮਾਂਡ ਗਵਰਨਰ ਤੱਕ ਪਹੁੰਚਾ ਰਹੇ ਹੋ, ਜੇ ਨਹੀਂ ਮੰਨੀ ਜਾਂਦੀ, ਕੋਈ ਟਾਈਮ ਬਾਉਂਡ ਵੀ ਕੋਈ ਟਾਈਮ ਬਾਉਂਡ ਵੀ ਕਰੇ, ਉਸ ਤੋਂ ਬਾਅਦ ਹਾਈ ਕੋਰਟ ਜਾਣ ਦੀ ਸੰਭਾਵਨਾ?
ਨਹੀਂ ਮੰਨੀ। ਨਹੀਂ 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 ਘੱਟੋ ਘੱਟ ਇੱਕ ਹਫ਼ਤੇ ਦੇ ਵਿੱਚ ਗੱਲ ਮੰਨੀ ਜਾਏਗੀ। ਅਸੀਂ ਫਿਰ ਵੱਡੇ ਪੈਮਾਨੇ ਤੇ ਟਰੱਕ ਭਰ ਕੇ, ਗੱਡੀਆਂ ਭਰ ਕੇ ਕੂਚ ਕਰਾਂਗੇ। ਡੈਮੋਕ੍ਰੇਸੀ ਆ, ਅਸੀਂ ਲੋਕਾਂ ਦੇ ਨੁਮਾਇੰਦੇ ਆ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਖੜੇ ਆ। ਇੱਥੇ ਕਿਸਾਨ ਯੂਨੀਅਨ ਦੇ ਲੋਕ ਵੀ ਖੜੇ ਆ, ਸਾਡੇ ਪਰਮਜੀਤ ਸਿੰਘ ਮੱਟੂ ਸਾਹਿਬ ਇਹ ਇਹ ਵੀ ਖੜੇ ਆ, ਮੂਲ ਨਿਵਾਸੀ ਫਰੰਟ ਦੇ ਸਾਰੇ ਬੰਦੇ। ਪੂਰੇ ਪਾਰਟੀ ਦੇ ਦੂਜੀ ਪਾਰਟੀਆਂ ਵੀ ਸਾਡੇ ਨਾਲ ਸਪੋਰਟ ਕਰ ਰਹੀਆਂ ਵੀ ਸਾਡਾ ਮੁੱਦਾ ਗਲਤ ਨਹੀਂ ਹੈ। ਤਾਂ ਮੇਰਾ ਕਹਿਣ ਤੋਂ ਭਾਵ ਹੈ, ਹਰ ਪਾਰਟੀ ਚਾਹੁੰਦੀ ਆ ਵੀ ਫੇਅਰ ਐਂਡ ਜਸਟ ਇਨਕੁਆਰੀ ਹੋਣੀ ਚਾਹੀਦੀ, ਸੀਬੀਆਈ ਕੀ ਇਨਕੁਆਰੀ ਹੋਣੀ ਚਾਹੀਦੀ, ਜਿਹੜੇ ਦੋਸ਼ੀ ਪੁਲਿਸ ਮੁਲਾਜ਼ਮ ਹੈ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਇਮੀਡੀਏਟਲੀ ਹੋਣੀ ਚਾਹੀਦੀ।
ਪਰਵਿੰਦਰ ਕੌਰ ਜੀ ਨੇ ਇੱਕ ਮੰਗ ਪੱਤਰ ਦਿੱਤਾ ਹੈ ਕਿ ਉਹਨਾਂ ਦੇ ਬੇਟੇ ਦੀ ਡੈਥ ਹੋ ਗਈ ਹੈ, ਜਸਪ੍ਰੀਤ ਸਿੰਘ ਜੀ ਦੀ, ਤੇ ਉਹ ਉਸ ਦੇ ਉੱਪਰ ਉਹਨਾਂ ਨੇ ਇਹ ਲਿਖਿਆ ਹੈ ਕਿ ਉਹ ਸੀਬੀਆਈ ਇਨਕੁਆਇਰੀ ਕਰਾਉਣਾ ਚਾਹੁੰਦੇ ਆ। ਉਹ ਇਹ ਮੰਗ ਪੱਤਰ ਨੂੰ ਗਵਰਨਰ ਸਾਹਿਬ ਦੇ ਕੋਲ ਭਿਜਵਾਉਣਾ ਚਾਹੁੰਦੇ ਆ, ਤੇ ਜੋ ਵੀ ਇਹਦੇ ਤੇ ਕਾਨੂੰਨੀ ਕਾਰਵਾਈ ਹੈ, ਉਹ ਕਰਕੇ ਭੇਜ ਦਿੱਤਾ ਜਾਏਗਾ।
ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਅਬਰੋਡ, ਜਿਵੇਂ ਯੂਕੇ, ਯੂਐਸ, ਕੈਨੇਡਾ ਜਾਂ ਫਿਰ ਜਰਮਨੀ, ਤਾਂ ਥਿਕਸ ਲੈ ਕੇ ਆਇਆ ਤੁਹਾਡੇ ਲਈ ਇੱਕ ਬਹੁਤ ਹੀ ਸੁਨਹਿਰੀ ਮੌਕਾ। First time ever in Rajpura, ten plus international university ਦੇ ਐਕਸਪਰਟ ਹੋਣਗੇ ਥਿਕਸ ਵਿੱਚ, ਜੋ ਤੁਹਾਨੂੰ ਗਾਈਡ ਕਰਨਗੇ ਕੋਰਸ ਤੋਂ ਲੈ ਕੇ ਵੀਜ਼ਾ ਤੱਕ, ਜੋ ਤੁਹਾਡੇ ਸਾਰੇ ਡਾਊਟਸ ਕਲੀਅਰ ਕਰਨਗੇ ਤੇ ਤੁਹਾਡੀ ਪ੍ਰੋਫਾਈਲ ਨੂੰ ਔਨ the spot assess ਕਰਨਗੇ। ਸਭ ਕੁਝ ਇੱਕ ਹੀ ਜਗ੍ਹਾ ਤੇ ਇੱਕ ਹੀ ਦਿਨ।
ਚੰਗਿਆਂ ਦੇ ਕਰਤੇ ਮੈਂ ਭੁੱਲ ਕੇ ਨਾ ਪਾਲੀ, ਅੱਖਾਂ ਪੱਕੀਆਂ ਬੰਦ ਕਰਾ ਦੇ, ਅੱਖ ਨਾ ਮਿਲਾ।
ਤੇ ਇੱਕ ਹੋਰ ਗੱਲ, ਜੋ ਵੀ ਸਟੂਡੈਂਟ ਉਸ ਦਿਨ ਰਿਟੇਨ ਹੋਏਗਾ, ਥਿਕਸ ਉਹਨਾਂ ਤੋਂ ਕੋਈ ਵੀ ਪ੍ਰੋਸੈਸਿੰਗ ਫੀਸ ਚਾਰਜ ਨਹੀਂ ਕਰੇਗਾ। ਜੀ, ਬਿਲਕੁਲ ਸਹੀ ਸੁਣਿਆ, ਨੋ ਪ੍ਰੋਸੈਸਿੰਗ ਫੀਸ। ਵਧੇਰੀ ਜਾਣਕਾਰੀ ਲਈ ਵਿਜ਼ਿਟ ਕਰੋ ਥਿਕਸ ਇਮੀਗ੍ਰੇਸ਼ਨ ਜਾਂ ਫਿਰ ਕਾਲ ਕਰੋ ਨੀਚੇ ਦਿੱਤੇ ਗਏ ਨੰਬਰਾਂ ਤੇ।
ਇੱਕ ਸੜਕ ਨਾ ਲੱਗੀ ਦੂਜੀ ਫੋਰ ਬਾਈ ਫੋਰ ਲੋਕੀ ਕਰੇ।